ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਹੁਤ ਲੰਬੇ ਸਮੇਂ ਬਾਅਦ ਰਾਈਡ ਦੇ ਉੱਤੇ ਜਾ ਰਹੇ ਹਾਂ ਤੇ ਅੱਜ ਇੱਕ ਦਿਨ ਖਾਸ ਹੋਣ ਕਰਕੇ ਤੇ ਆਪਾਂ ਸੋਚਿਆ ਕਿਸੇ ਖਾਸ ਜਗ੍ਹਾ ਦੇ ਉੱਤੇ ਰਾਈਡ ਪਲਾਨ ਕਰ ਕਰੀਏ ਤੇ ਸਾਡੇ ਸਾਥੀ ਸਾਰੇ ਤਿਆਰ ਨੇ, ਆ ਜਾਓ ਫਿਰ। ਲਓ ਜੀ, ਸਾਡਾ ਇਨਰ ਗਰੁੱਪ ਅੱਜ ਵਿਸਾਖੀ ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਦਿਨ ਸੰਡੇ, ਤਲਵੰਡੀ, ਆਪਣੇ ਤਲਵੰਡੀ ਜਾਣ ਦੀ ਪਲੈਨਿੰਗ ਕੀਤੀ ਤੇ ਆਪਾਂ ਸਾਰੇ ਰਾਈਡਰ ਤੁਰੇ। ਹੁਣ ਅਸੀਂ ਰਸਤੇ 'ਚ ਹਾਲਟ ਲੈਣ ਲਈ ਖੜੇ ਹੋਏ ਆ। ਵੱਖ-ਵੱਖ ਸਾਥੀ ਸਾਡੇ ਸਾਡੇ ਨਾਲ ਜੁੜੇ ਹੋਏ ਆ ਤੇ ਨਾਲ ਸਾਡੇ ਅਮਰਦੀਪ ਜੀ, ਜੋ ਕਿ ਪਿਛਲੇ ਦਿਨੀ ਸੇਵਾ ਮੁਕਤ ਹੋਏ ਆ। ਹਾਂਜੀ ਸਰ, ਰਿਟਾਇਰਮੈਂਟ ਤੋਂ ਬਾਅਦ ਵਾਲੀ ਲਾਈਫ ਕਿਵੇਂ ਚੱਲ ਰਹੀ ਹੈ?
ਬਹੁਤ ਵਧੀਆ ਨਜ਼ਾਰੇ ਆਜੋ।
ਹਾਂਜੀ ਕਪਿਲ ਜੀ, ਕੀ ਹਾਲ ਹੈ ਜੀ? ਆਓ ਬੈਠੋ ਬਾਈਕ ਤੇ, ਚਲੋ ਫਿਰ ਹੋਈਏ ਰਵਾਨਾ, ਆ ਜਾਓ। ਲਓ ਜੀ, ਸਾਥੀ ਆਪਣੇ ਫੇਰ ਤੁਰ ਪਏ ਨੇ ਸਾਰੇ ਤੇ ਬੜੇ ਟਾਈਮ ਬਾਅਦ ਆਪਾਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜੇ ਚੰਗੀ ਲੱਗੀ ਫੇਰ ਹੀ ਅਪਲੋਡ ਕਰਾਂਗੇ। ਆ ਜਾਓ ਜੀ, ਚਲੋ ਜੀ। ਤਾਂ ਦੋਸਤੋ, ਆਪਾਂ ਸਵੇਰ ਸੱਤ ਵਜੇ ਤੁਰੇ ਸੀਗੇ ਬਠਿੰਡੇ ਸ਼ਹਿਰ ਤੋਂ ਤੇ ਆਪਣੀ ਕੋਸ਼ਿਸ਼ ਰਹੂਗੀ ਵੀ ਠੰਡਾ ਠੰਡਾ ਜਦੋਂ ਤੱਕ ਮੌਸਮ ਆ ਉਦੋਂ ਤੱਕ ਆਪਾਂ ਰਾਈਡ ਆਪਣੀ ਕੰਪਲੀਟ ਕਰ ਲਈਏ, ਕਿਉਂਕਿ ਬਾਅਦ ਚ ਹੋ ਜਾਣੀ ਹੈਗੀ ਗਰਮੀ। ਤੇ ਆਹ ਦੇਖੋ ਹੁਣ ਤੁਸੀਂ, ਆਪਾਂ ਤਕਰੀਬਨ ਤਲਵੰਡੀ ਸਾਬੋ ਦੇ ਨੇੜੇ ਜੱਲਾ ਜਾ ਲੱਗੇ ਹਾਂ ਤੇ ਰਸਤੇ ਦੇ ਵਿੱਚ ਬਹੁਤ ਸਾਰੇ ਲੰਗਰ ਤੇ ਬਹੁਤ ਸਾਰੀ ਆਪਾਂ ਨੂੰ ਸੰਗਤ ਦਿਖੂਗੀ, ਕਿਉਂਕਿ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਵਾ ਤਖਤ ਹੋਣ ਕਰਕੇ। ਤੇ ਦੂਜੀ ਗੱਲ, ਥੋੜ੍ਹੇ ਪੋਲੀਟੀਕਲ ਜਿਹੜੀਆਂ ਸਟੇਜਾਂ ਵੀ ਲੱਗਦੀਆਂ ਵਾ, ਜਿਸ ਕਰਕੇ ਥੋੜ੍ਹੀ ਸਿਕਿਉਰਿਟੀ ਹੈ ਜਿਹੜੀ, ਪੁਲਿਸ ਆ ਜਿਹੜੀ, ਜ਼ਿਆਦਾ ਤੈਨਾਤ ਕਰ ਦਿੱਤੀ ਜਾਂਦੀ ਹੈ, ਜਿਵੇਂ ਕਿ ਆਪਾਂ ਸਾਹਮਣੇ ਦੇਖ ਰਹੇ ਹਾਂ। ਅਤੇ ਇਹਦਾ ਥੋੜ੍ਹਾ ਖਾਮਿਆਜਾ ਜਿਹੜਾ ਵਾ ਸੰਗਤਾਂ ਨੂੰ ਹੀ ਭੁਗਤਣਾ ਪੈਂਦਾ, ਕਿਉਂਕਿ ਜਦੋਂ ਪੋਲੀਟੀਕਲ ਲੀਡਰ ਆਉਂਦੇ ਆ ਤਾਂ ਉਹਨਾਂ ਦੇ ਲਈ ਸਪੈਸ਼ਲ ਰਸਤੇ ਬਣ ਜਾਂਦੇ। ਹਾਂਜੀ, ਜਿਵੇਂ ਉਹਨਾਂ ਲਈ ਸਪੈਸ਼ਲ ਰਸਤੇ ਬਣ ਜਾਂਦੇ ਆ ਅਤੇ ਉਹਦਾ ਫਿਰ ਖਮਿਆਜਾ ਸੰਗਤਾਂ ਨੂੰ ਭੁਗਤਣਾ ਪੈਂਦਾ। ਅਤੇ ਬਾਕੀ ਜਿਹੜੇ ਪੈਦਲ ਆਉਣ ਵਾਲੇ ਆ ਉਹਨਾਂ ਦਾ ਤਾਂ ਚਲੋ ਹੋ ਜਾਂਦਾ, ਉਹਨਾਂ ਦੀ ਐਕਸੈਸ ਬਣ ਜਾਂਦੀ ਹੈ। ਕਾਰਾਂ ਗੱਡੀਆਂ ਵਾਲਿਆਂ ਨੂੰ ਜ਼ਿਆਦਾ ਔਖਾ ਹੋ ਜਾਂਦਾ, ਉਹਨਾਂ ਦੀ ਪਾਰਕਿੰਗ ਆ ਜਿਹੜੀ ਕਾਫੀ ਪਿੱਛੇ ਬਣਾ ਦਿੱਤੀ। ਜਿਵੇਂ ਆਹ ਤੁਸੀਂ ਦੇਖੋ, ਪਾਰਕਿੰਗ ਬਣੀ ਹੋਈ ਹੈ ਗੱਡੀਆਂ ਦੀ, ਵੱਡੇ ਵਹੀਕਲ ਆ ਜਿਹੜੇ ਪਿੱਛੇ ਪਾਰਕ ਹੋ ਜਾਂਦੇ ਆ, ਥੋੜ੍ਹੇ ਛੋਟੇ ਅੱਗੇ ਜਾ ਕੇ ਉਹਨਾਂ ਦੀ ਪਾਰਕਿੰਗ ਆ ਜਿਹੜੀ ਉਹ ਬਣ ਜਾਂਦੀ ਹੈ। ਦੇਖੋ, ਮੈਨੇਜਮੈਂਟ ਕਰਨੀ ਪੈਂਦੀ ਹੈ ਜਦੋਂ ਕਿਤੇ ਵੀ ਸੰਗਤ ਆ ਜਦੋਂ ਜ਼ਿਆਦਾ ਆਉਂਦੀ ਹੈ ਤਾਂ ਉਹ 'ਤੇ ਮੈਨੇਜਮੈਂਟ ਦੀ ਜ਼ਰੂਰਤ ਪੈਂਦੀ ਹੈ। ਇਸੇ ਤਰ੍ਹਾਂ ਆਪਾਂ ਵੀ ਹੌਲੀ ਹੌਲੀ ਅੱਗੇ ਵੱਧ ਰਹੇ ਹਾਂ।
ਹਾਂਜੀ, ਸਾਹਮਣੇ ਜਿਹੜੇ ਮੋਟਰਸਾਈਕਲ 'ਤੇ ਜਾ ਰਹੇ ਨੇ ਬਾਬਾ ਬਲਜੀਤ ਜੀ, ਇਹ ਇੱਥੇ ਇਹਨਾਂ ਦੀ ਲੰਗਰ ਦੀ ਸੇਵਾ ਚੱਲ ਰਹੀ ਹੈ ਅਤੇ ਆਪਣੇ ਰਾਈਡਰ ਸਾਥੀ ਵੀ ਹੈ। ਇਹਨਾਂ ਨੇ ਆਪਾਂ ਨੂੰ ਇਹਨਾਂ ਦੇ ਬੁਲਾਵੇ 'ਤੇ ਆਪਾਂ ਇਹਨਾਂ ਦੀ ਜਿੱਥੇ ਲੰਗਰ ਦੀ ਸੇਵਾ ਚੱਲਦੀ ਆਪਾਂ ਉੱਧਰਲੇ ਪਾਸੇ ਨੂੰ ਜਾ ਰਹੇ ਹਾਂ। ਅਤੇ ਕਿਉਂਕਿ ਉਹ ਰਸਤਾ ਜਿਹੜਾ ਸੀਗਾ ਤਕਰੀਬਨ ਸਾਰਾ ਦਾ ਸਾਰਾ ਬਲੋਕ ਸੀਗਾ, ਇਹ ਆਪਾਂ ਇੱਕ ਵੱਖਰੇ ਰਸਤੇ ਰਾਹੀਂ ਆਪਾਂ ਅਪਰੋਚ ਕਰਕੇ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੱਦੋ ਜਹਿਦ ਕਰਕੇ ਹੀ ਪਹੁੰਚਣਾ ਪੈਂਦਾ ਵਾ, ਬਾਕੀ ਥੋੜ੍ਹਾ ਜਿਹਾ ਦੇਖਣਾ ਵੀ ਪੈਂਦਾ ਕਿਸੇ ਤਰ੍ਹਾਂ ਦੀ ਕੋਈ ਨੁਕਸਾਨਦਾਇਕ ਚੀਜ਼ ਨਾ ਹੋ ਜਾਵੇ ਕਿਸੇ ਦੇ ਲਈ ਵੀ, ਅਤੇ ਇਸ ਕਰਕੇ ਆਪਾਂ ਸਾਰਿਆਂ ਰੂਲ ਰੈਗੂਲੇਸ਼ਨਸ ਦੀ ਪਾਲਣਾ ਕਰਦੇ ਹੋਏ ਆਪਾਂ ਆਪਣੀ ਜਿਹੜੀ ਅੱਜ ਦੀ ਰਾਈਡ ਆ ਉਹ ਕੰਪਲੀਟ ਕਰਨੀ ਆ। ਅਤੇ ਆਹ ਦੇਖੋ ਤੁਸੀਂ, ਇਹਨਾਂ ਨੇ ਰੋਡ ਆ ਜਿਹੜਾ ਪ੍ਰੋਪਰ ਡਿਵਾਈਡ ਕਰਿਆ ਹੋਇਆ ਅਤੇ ਲੰਗਰ ਆ ਜਿਹੜੇ ਥਾਂ ਥਾਂ 'ਤੇ ਲੱਗੇ ਹੋਏ ਆ। ਆਪਾਂ ਦੇਖੋ ਤੁਸੀਂ ਤਕਰੀਬਨ ਉਹ ਸਾਰਾ ਪੈਚ ਆ ਜਿਹੜਾ ਜਿੱਥੇ ਆਪਾਂ ਪਿੱਛੇ ਟਰੈਫਿਕ ਦੇਖਿਆ ਸੀ ਪਾਰ ਕਰਕੇ ਅਤੇ ਵੱਖਰੇ ਰਸਤੇ ਦੇ ਉੱਤੇ ਜਾ ਕੇ ਅਤੇ ਫਿਰ ਦੁਬਾਰਾ ਜਿਹੜਾ ਮੇਨ ਰਸਤਾ ਉਸੇ 'ਤੇ ਹੀ ਆ ਗਏ ਆ। ਹੁਣ ਇੱਥੇ ਫੇਰ ਸੰਗਤ ਦਾ ਬਹੁਤ ਜ਼ਿਆਦਾ ਭਰਮਾਰ ਹੋਣ ਕਰਕੇ ਉਹ ਸਾਰਾ ਜਿਹੜਾ ਡਿਵਰਜ਼ਨ ਆ ਟਰੈਫਿਕ ਦਾ ਅਤੇ ਕਾਰਾਂ ਦਾ ਉਹ ਉਵੇਂ ਹੀ ਕੀਤਾ ਹੋਇਆ। ਹੁਣ ਇੱਥੇ ਫੇਰ ਆਪਾਂ ਥੋੜ੍ਹੀ ਜੱਦੋ ਜਹਿਦ ਕਰਕੇ ਆਪਾਂ ਅੱਗੇ ਪਹੁੰਚ ਕੇ ਅਤੇ ਹੁਣ ਇੱਥੋਂ ਆਪਾਂ ਵਖਰੇਵਾਂ ਵੱਖਰਾ ਰਸਤਾ ਲੈ ਲਿਆ। ਹੁਣ ਉਹ ਸਾਹਮਣੇ ਤੁਸੀਂ ਦੇਖੋ ਤਖਤ ਨੂੰ ਰਸਤਾ ਜਾਂਦਾ ਤਖ਼ਤ ਸ਼੍ਰੀ ਦਮਦਮਾ ਸਾਹਿਬ ਨੂੰ, ਪਰ ਆਪਾਂ ਇੱਥੋਂ ਵੱਖਰਾ ਰਸਤਾ ਲੈ ਲਿਆ ਕਿਉਂਕਿ ਆਪਣੀ ਜਿਹੜੀ ਲੰਗਰ ਦੀ ਸੇਵਾ ਵਾ ਉਹ ਚੱਲਦੀ ਹੈ ਜੀ ਬਾਬਾ ਬੁੱਗਾ ਜੀ ਦੇ, ਅਤੇ ਉੱਥੇ ਆਪਾਂ ਪਹੁੰਚ ਕੇ ਆਪਾਂ ਅੱਜ ਦੀ ਰਾਈਡ ਕੰਪਲੀਟ ਕਰਨੀ ਆ। ਅਤੇ ਉੱਥੇ ਜਾਣ ਦੀ ਵੀ ਸਾਨੂੰ ਥੋੜ੍ਹੀ ਪਰੇਸ਼ਾਨੀ ਆ ਜਿਹੜੀ ਆਊਗੀ, ਕਿਉਂਕਿ ਪੁਲਿਸ ਦੀ ਚੈਕਿੰਗ ਆ ਜਿਹੜੀ ਬਹੁਤ ਜ਼ਿਆਦਾ ਆ। ਪੁਲਿਸ ਨੇ ਥਾਂ ਥਾਂ 'ਤੇ ਬੈਰੀਅਰ ਲਾਏ ਹੋਏ ਆ ਅਤੇ ਉਹ ਲੰਘਣ ਨਹੀਂ ਦਿੰਦੇ ਜੀ ਕਿਸੇ ਵੀ ਤਰ੍ਹਾਂ ਦੇ ਵਹੀਕਲ ਨੂੰ। ਆਹ ਦੇਖੋ ਤੁਸੀਂ ਹੁਣ ਜਿਵੇਂ ਇੱਥੇ ਸਾਨੂੰ ਰੋਕਿਆ ਉਹਨਾਂ ਨੇ, ਜਾਣੀ ਕਹਿ ਲਓ ਵੀ ਆਪਣੇ ਜੋ ਇਹਨਾਂ ਦੇ ਡਾਇਰੈਕਸ਼ਨਸ ਆਉਂਦੀਆਂ ਨੇ ਉੱਪਰੋਂ, ਉਹਨਾਂ ਦੇ ਮੁਤਾਬਕ ਆਪਣੀ ਜਿਹੜੀ ਡਿਊਟੀ ਕਰਨੀ ਹੁੰਦੀ ਆ। ਉਹਨਾਂ ਦਾ ਕਹਿਣਾ ਮੈਂ ਵੀ ਇੱਥੇ ਐਕਸੈਸ ਨਹੀਂ ਹੈਗੀ ਗੀ। ਤਾਂ ਚਲੋ ਆਪਾਂ ਇਹਨਾਂ ਨੇ ਡਿਊਟੀ ਦੇ ਵਿੱਚ ਕੋਈ ਵਿਘਨ ਨਹੀਂ ਪਾਉਂਦੇ, ਆਪਾਂ ਕੋਸ਼ਿਸ਼ ਕਰਾਂਗੇ ਆਪਾਂ ਕੋਈ ਹੋਰ ਰਸਤੇ ਰਾਹੀਂ ਜਿੱਥੋਂ ਆਪਾਂ ਨੂੰ ਈਜ਼ਲੀ ਐਕਸੈਸ ਮਿਲ ਜੇ, ਉੱਧਰ ਦੀ ਆਪਾਂ ਹੁੰਦੇ ਹੋਏ ਆਪਾਂ ਪਹੁੰਚ ਕੇ ਅਤੇ ਆਪਾਂ ਆਪਣਾ ਜਿੱਥੇ ਜਾਣਾ ਵਾ, ਠੀਕ ਹੈ ਜੀ, ਉੱਥੇ ਆਪਾਂ ਪਹੁੰਚ ਗਏ। ਹੁਣ ਆਪਾਂ ਦੂਜੇ ਰਸਤੇ ਦੀ ਭਾਲ ਕਰਕੇ ਉੱਧਰ ਨੂੰ ਆਪਾਂ ਰਵਾਨਾ ਹੋ ਗਿਆ। ਦੇਖੋ ਇੱਥੋਂ ਆਪਾਂ ਨੂੰ ਰਸਤਾ ਮਿਲ ਗਿਆ ਅਤੇ ਆਪਾਂ ਆਪਾਂ ਹੁਣ ਆਹ ਵੇਖੋ ਤੁਸੀਂ, ਆਪਾਂ ਬਾਬਾ ਬੁੱਗਾ ਜੀ ਦੇ ਮਸਤੂਆਣਾ ਸਾਹਿਬ ਜਿੱਥੇ ਆਪਣੀ ਲੰਗਰ ਦੀ ਸੇਵਾ ਉੱਥੇ ਆਪਾਂ ਪਹੁੰਚ ਰਹੇ ਹਾਂ। ਲੰਗਰਾਂ ਦੀ ਕੋਈ ਕਮੀ ਨਹੀਂ, ਲੰਗਰ ਬੇਮਿਸਾਲ ਲੰਗਰ ਲੱਗੇ ਹੋਏ ਆ, ਬੜੀ ਸੰਗਤ ਹੈ ਜੀ। ਅਤੇ ਮੈਂ ਕਹਿੰਦਾ ਵੀ ਜਿਹੜੇ ਇੱਥੇ ਆਪਣੇ ਆਉਂਦੇ ਆ ਬਸ ਨੌ ਨਿਹਾਲ ਹੋ ਕੇ ਹੀ ਜਾਂਦੇ ਆ। ਹਰ ਤਰ੍ਹਾਂ ਦਾ ਪ੍ਰਸ਼ਾਦਾ ਪਾਣੀ, ਹਰ ਤਰ੍ਹਾਂ ਦਾ ਜਲ ਪਾਣੀ, ਬਸ ਕਿਰਪਾ ਹੀ ਹੈ ਜੀ ਸਾਰੀ, ਧੰਨ ਧੰਨ ਹੀ ਹੋਈ ਪਈ ਹੈ। ਦੇਖੋ ਤੁਸੀਂ ਅਤੇ ਬੜਾ ਮਤਲਬ ਵੀ ਸਵੇਰ ਦਾ ਸਮਾਂ ਹੋਣ ਕਰਕੇ ਥੋੜ੍ਹਾ ਜਿਹਾ ਆਰਾਮ ਰਿਹਾ, ਕਿਉਂਕਿ ਬਾਅਦ ਵਿੱਚ ਹੋ ਜਾਂਦੀ ਹੈਗੀ ਗਰਮੀ, ਅਤੇ ਉਹ ਗਰਮੀ ਦੇ ਵਿੱਚ ਫਿਰ ਬੰਦਾ ਜਿਹੜਾ ਵਾ ਉਹ ਨਹੀਂ ਸਹਿਜ ਪਾਉਂਦਾ, ਜਿਹੜਾ ਸਹਿਜ ਜਿਹੜਾ ਸਵੇਰ ਦੇ ਸਮੇਂ ਬੰਦਾ ਪਾ ਲੈਂਦਾ। ਆਹ ਆਪਣਾ ਲੰਗਰ ਜਿੱਥੇ ਆਪਣੇ ਬਾਬਾ ਜੀ ਬਲਜੀਤ ਜੀ ਦਾ ਸੇਵਾ ਜਿੱਥੋਂ ਦੇ ਪ੍ਰਬੰਧਕ ਨੇ ਇਹ, ਉੱਥੇ ਆਪਾਂ ਆ ਗਏ ਹਾਂ। ਅਤੇ ਇੱਥੇ ਆਪਾਂ ਹੁਣ ਥੋੜ੍ਹਾ ਜਲ ਪਾਣੀ ਛਕ ਕੇ ਮਹਾਰਾਜ ਅੱਗੇ ਨਤਮਸਤਕ ਹੋ ਕੇ ਮੱਥਾ ਟੇਕ ਕੇ ਅੱਜ ਦੀ ਰਾਈਡ ਨੂੰ ਆਪਾਂ ਕੰਪਲੀਟ ਤਕਰੀਬਨ ਤਕਰੀਬਨ ਕਰ ਲੈਣਾ ਵਾ। ਬਾਅਦ 'ਚੋਂ ਵਾਪਸੀ ਦੇ ਸਫ਼ਰ ਆ, ਉਹ ਆਪਾਂ ਵਾਪਸੀ ਦੇ ਸਫ਼ਰ ਦੀ ਵੀਡੀਓ ਨਹੀਂ ਪਾਈ ਦੀ, ਜਿਵੇਂ ਕਿ ਆਪਾਂ ਰੈਗੂਲਰ ਆਪਾਂ ਸਿਰਫ ਅਤੇ ਸਿਰਫ ਇੱਕ ਮੈਮਰੀ ਬਣਾਉਣੀ ਹੁੰਦੀ ਹੈ। ਦੂਜਾ ਥੋੜ੍ਹਾ ਜਿਹਾ ਆਪਾਂ ਨੂੰ YouTube ਵੱਲੋਂ ਕੱਲ੍ਹ ਨੋਟਿਸ ਵੀ ਆਇਆ ਸੀ ਵੀ ਤੁਹਾਡਾ ਬਹੁਤ ਟਾਈਮ ਹੋ ਗਿਆ ਤੁਸੀਂ ਕੋਈ ਵੀਡੀਓ ਨਹੀਂ ਪਾਈ, ਅਤੇ ਇਸ ਕਰਕੇ ਮੈਂ ਸੋਚਿਆ ਚੱਲ ਇਹ ਵੀ ਨਾਲੇ ਇੱਕ ਮੈਮਰੀ ਕ੍ਰੀਏਟ ਹੋ ਰਹੀ ਹੈ ਅਤੇ ਦੂਜਾ ਆਪਣੀ ਵੀਡੀਓ ਪੈ ਜੂਗੀ। ਲਓ ਜੀ, ਹੁਣ ਆਪਾਂ ਇੱਥੋਂ ਸ਼ੋਰਟਕੱਟ ਲੈ ਕੇ ਮੱਥਾ ਟੇਕ ਕੇ ਅਤੇ ਅੱਜ ਦੀ ਰਾਈਡ ਨੂੰ ਆਪਾਂ ਤਕਰੀਬਨ ਤਕਰੀਬਨ ਕੰਪਲੀਟ ਕਰ ਦੇਣਾ। ਅਤੇ ਵੀਡੀਓ ਸਾਡੀ ਜ਼ਰੂਰ ਛੋਟੀ ਆ, ਪਰ ਚਲੋ ਹਾਜ਼ਰੀ ਲਵਾਉਣੀ ਆ ਅਸੀਂ ਤੁਹਾਡੇ ਸਾਹਮਣੇ ਇੱਕ ਛੋਟਾ ਜਿਹਾ ਉਹਦੇ ਕਹਿਣ ਨੂੰ ਕੋਈ ਗੁਲਦਸਤਾ ਬਣਾ ਕੇ ਵੀਡੀਓ ਦਾ ਅਸੀਂ ਪੇਸ਼ ਕਰਨਾ, ਜੋ ਕਿ ਉਮੀਦ ਕਰਾਂਗੇ ਤੁਹਾਨੂੰ ਪਸੰਦ ਆਊਗਾ। ਤਾਂ ਇਹ ਅੱਗੇ ਆਪਣੇ ਆਉਣ ਵਾਲੇ ਜਿਹੜੇ ਟ੍ਰਿਪ ਹੋਣਗੇ ਉਹਨਾਂ ਦੀ ਇੱਕ ਬਕਾਇਦਾ ਆਪਾਂ ਫਿਲਮੋਗ੍ਰਾਫੀ ਕਰਕੇ ਸਟੋਰੀ ਬਣਾ ਕੇ ਵੀਡੀਓ ਪਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਮੇਰਾ ਥੋੜ੍ਹਾ ਪੈਟਰਨ ਆਪਾਂ ਚੇਂਜ ਕਰਨਾ ਤਾਂ ਜੋ ਵੀ ਜੋ ਇੱਕ ਪੂਰਾ ਟ੍ਰਿਪ ਉਹਦੀ ਇੱਕ ਹੀ ਵੀਡੀਓ ਬਣਾ ਕੇ ਪਾਈ ਜਾਵੇ ਜੀ। ਲਓ ਜੀ, ਹੁਣ ਆਪਾਂ ਵਾਪਸੀ ਕਰ ਰਹੇ ਹਾਂ ਅਤੇ ਇੱਕ ਵਾਰੀ ਫੇਰ ਆਪਣੇ ਸਾਰੇ ਜਿੰਨੇ ਵੀ ਰਾਈਡਰ ਸਾਥੀ ਆ, ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਇੱਕ ਵਾਰੀ ਮਿਲ ਲਵੋ। ਅਤੇ ਬਸ ਜੇ ਤੁਹਾਨੂੰ ਯੋਧਾ ਫਿਲਮ ਚੈਨਲ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਿਆਰ ਬਖਸ਼ਿਓ, ਸਤਿਕਾਰ ਦਿਓ ਅਤੇ ਇਸੇ ਤਰ੍ਹਾਂ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।